ਅ, ਬਿਲਕੁਲ, ਇੱਕ ਵਾਰ ਫੇਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ। ਸੋ ਦੁਪਹਿਰ ਦੇ ਅਸੀਂ ਵੱਖ-ਵੱਖ ਸੜਕਾਂ ਨੂੰ ਉਹਦਾ ਨਿਰੀਖਣ ਕਰਨ ਲਈ ਗਏ ਆ, ਜਿਹੜੇ ਨਿਰਮਾਣ ਕਾਰਜ ਹੋਏ ਆ। ਸੋ ਬਹੁਤ ਤੇਜ਼ੀ ਨਾਲ ਕੰਮ ਚੱਲ ਰਿਹਾ, ਭਾਵੇਂ ਹੜ੍ਹਾਂ ਕਰਕੇ ਕੁਝ ਕੰਮ ਵਿੱਚ ਰੁਕੇ ਸਨ, ਪਰ ਇਸ ਵੇਲੇ ਕਾਫੀ ਫਾਸਟ ਕੰਮ ਕੀਤਾ ਜਾ ਰਿਹਾ। ਸੋ ਅੱਜ ਮੈਂ Gharota Dinanagar road, Dhobra Bharialri road up to Taragarh, Sherpur Phul Piara up to Sujanpur, Ali Khan road, ਸੋ ਕਾਫੀ ਪਿੰਡਾਂ ਦੇ ਅੰਦਰ ਜਿਹੜੇ ਰੋਡ ਦਾ ਕੰਮ ਲੱਗਿਆ ਉਹ ਚ ਗਏ ਆ। ਸੋ ਮਤਲਬ ਚੰਗੀ ਗੱਲ ਇਹ ਆ ਕਿ ਬੜੀ ਜਿਹੜਾ ਕਹਿ ਸਕਦੇ ਆ ਆਪਾਂ ਵੀ ਕੁਆਲਿਟੀ ਦੇ ਪੱਖ ਤੋਂ ਵੀ ਵਧੀਆ ਕੰਮ ਹੋ ਰਿਹਾ। ਅਸੀਂ ਲਗਾਤਾਰ ਉਹਦੇ ਉੱਤੇ ਨਜ਼ਰ ਰੱਖੀ ਹੋਈ ਆ ਵੀ ਕਿਸੇ ਵੀ ਤਰ੍ਹਾਂ ਜਿਹੜੇ ਰੋਡ ਬਣਾਉਣ ਦੇ ਮਾਪਦੰਡ ਨੇ ਉਹਨਾਂ ਦੀ ਵਾਇਲੇਸ਼ਨ ਨਾ ਹੋਵੇ, ਲੋਕਾਂ ਨੂੰ ਚੰਗੀ ਕੁਆਲਿਟੀ ਦੇ ਰੋਡ ਮਿਲਣ। ਔਰ ਇਹ ਲਗਭਗ ਜੋ ਮੈਂ ਕਹਿ ਸਕਦਾ ਵੀ ਚਾਲੀ ਕਿਲੋਮੀਟਰ ਤੋਂ ਪੰਜਾਹ ਕਿਲੋਮੀਟਰ ਦੇ ਦਰਮਿਆਨ ਜਿਹੜੇ ਰੋਡ ਨੇ, ਇਹ ਦਿਵਾਲੀ ਤੱਕ ਕੰਪਲੀਟ ਕਰਕੇ ਲੋਕਾਂ ਨੂੰ ਸਮਰਪਿਤ ਕੀਤੇ ਜਾਣਗੇ। ਔਰ ਇਹ ਲਗਭਗ ਪੰਜਾਹ ਕਰੋੜ ਰੁਪਏ ਦੀ ਲਾਗਤ ਦੇ ਨਾਲ ਇਹ ਰੋਡ ਨਿਰਮਾਣ ਜਿਹੜੇ ਆ, ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ, ਉੱਦਾਂ ਤੇ ਹੋਰ ਵੀ ਕਾਫੀ ਰੋਡ ਨੇ। ਮਾਨ ਸਾਹਿਬ ਨੇ ਬਹੁਤ ਵੱਡੀ ਖੁੱਲ੍ਹਦਿਲੀ ਨਾਲ ਸਾਡੀ ਰੋਡਾਂ ਲਈ ਸਾਨੂੰ ਪੈਸਾ ਦਿੱਤਾ। ਲਗਭਗ ਜਿਹੜਾ ਆ ਉਹ ਸੌ ਡੇਢ ਸੌ ਕਰੋੜ ਰੁਪਏ ਦੀ ਲਾਗਤ ਨਾਲ ਰੋਡ ਸਾਡੇ ਬਣਨੇ ਆ, ਪਰ ਕਿਉਂਕਿ ਇਹ ਜਿਹੜਾ ਦੀਵਾਲੀ ਤੱਕ ਰੋਡ ਤਿਆਰ ਹੋਣੇ, ਅੱਜ ਉਹਨਾਂ ਦਾ ਮੈਂ ਨਿਰੀਖਣ ਕਰਨ ਲਈ ਪਹੁੰਚਿਆ।